ਦੀ ਲਪੇਟ ਦੇ ਵਿੱਚ ਆਏ ਹਲਕੇ ਦੀਆਂ ਮੁਸ਼ਕਲਾਂ ਦਾ ਜ਼ਿਕਰ ਕਰਦਿਆਂ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਪਿੰਡ ਢਾਣੀ ਨੱਥਾ ਵਾਲਾ ਸਿੰਘ ਵਿਖੇ ਬਣਾਏ ਗਏ ਪੁਲ ਬਾਰੇ ਰਾਜਾ ਵੜਿੰਗ ਵੱਲੋਂ ਕੀਤੇ ਝੂਠੇ ਬਿਆਨ ਦੀ ਸਬੂਤਾਂ ਸਮੇਤ ਪਰਦਾਫਾਸ਼ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਸਦਨ ਅੱਗੇ ਆਪਣੇ ਹਲਕੇ ਵਿੱਚ 2 ਨਵੇਂ ਪੁਲਾਂ ਦੇ ਜਲਦ ਨਿਰਮਾਣ ਦੀ ਵੀ ਮੰਗ ਰੱਖੀ, ਤਾਂ ਜੋ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਆ ਰਹੀਆਂ ਦਿੱਕਤਾਂ ਤੋਂ ਛੁਟਕਾਰਾ ਮਿਲ ਸਕੇ।
ਵੇਖੋ, ਬਾਕੀਆਂ ਦੇ ਤਾਂ ਮੁਸੀਬਤ ਆਈ ਹੈ 15-20 ਦਿਨ ਪਹਿਲਾਂ, ਹੱਦ ਮਹੀਨਾ ਹੋ ਗਿਆ ਜੀ। ਪਰ 1 ਅਗਸਤ ਨੂੰ ਬਾਰਿਸ਼ਾਂ ਪੰਜਾਬ 'ਚ ਸਟਾਰਟ ਹੋਈਆਂ ਸੀ, 31, ਸੌਰੀ, 31 ਤਰੀਕ ਨੂੰ। 1 ਅਗਸਤ ਨੂੰ ਇੰਨੀ ਬਾਰਿਸ਼ ਹੋਈ ਕਿਉਂਕਿ ਸਾਰੀਆਂ ਡਰੇਨਾਂ, 15 ਡਰੇਨਾਂ ਮੇਰੇ ਹਲਕੇ ਦੇ ਫਾਜ਼ਿਲਕਾ ਦੋ ਹਲਕਿਆਂ ਚੋਂ ਨਿਕਲਦੀਆਂ, ਲਾਸਟ ਉਸ ਤੋਂ ਬਾਅਦ ਪਾਕਿਸਤਾਨ ਆ ਜਾਂਦੇ। ਓਵਰਫਲੋ ਨਾਲ ਸਾਡੇ ਤਾਂ 1 ਅਗਸਤ ਦੀ ਹੜ੍ਹ ਆਈ ਹੈ, ਬਾੜ੍ਹ ਆਈ ਹੈ ਜੀ। ਸਾਨੂੰ ਪੁੱਛੋ ਕੀ ਹਾਲਾਤ ਹੈ। ਠੀਕ ਹੈ, ਇੱਥੇ ਬਹੁਤ ਕੁਝ ਹੋਇਆ, ਅਸੀਂ ਉਸ ਬਾਰੇ ਬੋਲਣਾ ਨਹੀਂ ਚਾਹੁੰਦੇ, ਪਰ ਅੱਜ ਇੱਕੋ ਹੀ ਮੁੱਦਾ ਸੀ, ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਪੰਜਾਬ ਦੀ ਲੜਾਈ ਲੜਨੀ ਚਾਹੀਦੀ ਸੀ। 1 ਅਗਸਤ ਤੋਂ ਲੈ ਕੇ ਸਾਡੀ ਅਰਨੀ ਵਾਲਾ ਬੈਲਟ ਨਰਮਾ ਬੈਲਟ ਹੈ, ਸੇਮ ਬਹੁਤ ਹੈ, ਸੇਮ ਦਾ ਪ੍ਰੋਜੈਕਟ ਵੀ ਦਿੱਤਾ ਹੈ, ਅਗਲੇ ਹਫਤੇ ਤੋਂ ਸਟਾਰਟ ਹੋਣਾ, ਉਹਦੇ ਲਈ ਸਰਕਾਰ ਦਾ ਧੰਨਵਾਦ ਹੈ। ਪਰ ਸਪੀਕਰ ਸਾਹਿਬ, ਜੋ ਹਾਲਾਤ 49 ਪਿੰਡ ਹੈ ਮੇਰੇ ਹਲਕੇ ਦੇ, 25 ਪਿੰਡ ਅਰਨੀ ਵਾਲੇ ਬੈਲਟ ਦੇ ਹੈ ਔਰ 15 ਅਗਸਤ ਨੂੰ ਆਜ਼ਾਦੀ ਮਨਾ ਰਹੇ ਸੀ ਅਸੀਂ, ਇੱਕ ਦਿਨ ਪਹਿਲਾਂ ਪਾਣੀ ਬਾਰਡਰ ਤੇ ਆ ਗਿਆ ਜੀ। ਉਸ ਦਿਨ ਤੋਂ ਲੈ ਕੇ 24 ਪਿੰਡ ਬਾਰਡਰ ਬੈਲਟ ਦੇ ਹੈ ਔਰ ਸਾਡੀ ਸਾਰੀ ਰਾਏ ਸਿੱਖ ਬਰਾਦਰੀ ਬਾਰਡਰ ਬੈਲਟ ਤੇ ਬੈਠੀ ਹੈ। ਗਰੀਬ ਤਬਕਾ ਸਾਡਾ ਮਿਹਨਤ ਕਰਕੇ ਆਪਦਾ ਗੁਜ਼ਾਰਾ ਕਰਦੇ ਹੈ।